ਤੁਸੀਂ ਸਾਰੇ ਜਾਣਦੇ ਹੋ ਕਿ ਲੈਂਡ ਗ੍ਰੈਬਿੰਗ ਇੱਕ ਸਭ ਤੋਂ ਵੱਡਾ ਹਮਲਾ ਪੰਜਾਬ ਦੀ ਕਿਸਾਨੀ ਦੇ, ਪੰਜਾਬ ਦੇ ਗਰੀਬ ਤੇ, ਪੰਜਾਬ ਦੇ ਵਪਾਰੀਆਂ ਤੇ ਇਹਨਾਂ ਨੇ ਹਮਲਾ ਕੀਤਾ ਹੈ। ਆ ਲੈਂਡ ਗ੍ਰੈਬਿੰਗ ਕੀ ਹੈ? ਲੈਂਡ ਗ੍ਰੈਬਿੰਗ ਇਹਨਾਂ ਨੇ, ਸਿਸੋਦੀਆ ਨੇ, ਕੇਜਰੀਵਾਲ ਨੇ, ਜੈਨ ਨੇ ਮਿਲ ਕੇ ਦਿੱਲੀ ਦੇ ਬਿਲਡਰਾਂ ਤੋਂ ਇੱਥੇ ਸੌਦੇ ਕਰਾਏ ਆ, ਜ਼ਮੀਨ ਆਇਡੈਂਟੀਫਾਈ ਕਰਾਈ ਹੈ ਕਿਹੜੇ ਕਿਹੜੇ ਸ਼ਹਿਰ 'ਚ ਕਿਹਨੂੰ ਕਿੰਨੀ ਚਾਹੀਦੀ ਹੈ। ਤਕਰੀਬਨ 30,000 ਕਰੋੜ ਰੁਪਏ ਦਾ ਡੀਲ ਬਣਾਈ ਬੈਠੇ ਆ, ਉਹਨਾਂ ਤੋਂ ਬਿਆਨਾਂ ਲਈ ਬੈਠੇ ਆ। ਹੁਣ ਉਹ ਕਿਸੇ ਹਾਲਤ 'ਚ ਲੱਗੇ ਹੈ ਕਿ ਅਸੀਂ ਆ ਜ਼ਮੀਨ ਅਕਵਾਇਰ ਕਰਕੇ ਅਸੀਂ ਇਹਨਾਂ ਬਿਲਡਰਾਂ ਨੂੰ ਦੇਣੀ ਹੈ। ਇੱਥੋਂ ਤੱਕ ਆ ਵਰਤ ਰਹੇ ਸਰਕਾਰ ਨੂੰ ਕਿ ਕਮਿਸ਼ਨਰ ਪੁਲਿਸ, ਡੀਸੀ ਜ਼ਿਲ੍ਹਿਆਂ ਦੇ, ਐਸਐਸਪੀ ਤੇ ਦੂਜੇ ਕਿਸਾਨਾਂ ਨੂੰ ਬੁਲਾ ਰਹੇ ਆ, ਗਰੀਬ ਨੂੰ ਬੁਲਾ ਰਹੇ ਜਿਹਦੀ ਜ਼ਮੀਨ ਹੈ, ਤੇ ਵਪਾਰੀ ਜਿਨ੍ਹਾਂ ਕੋਲੇ ਕੋਈ ਹੈ ਤੇ ਉਹਨਾਂ ਨੂੰ ਕਹਿ ਰਿਹਾ ਧੱਕੇ ਨਾਲ ਤੁਸੀਂ ਐਫੀਡੇਵਿਟ ਦਿਓ ਕਿ ਤੁਸੀਂ ਲੈਂਡ ਪੂਲਿੰਗ ਚ ਆਉਣਾ ਚਾਹੁੰਦੇ ਹੋ। ਪਿਛਲੇ ਦਿਨਾਂ 'ਚ ਤੇ ਅੱਜ ਵੀ ਸਵੇਰੇ ਮੇਰੇ ਕੋਲੇ ਕਈ ਵਪਾਰੀ ਆਏ, ਕਿਹੜੀ ਕਿਸਾਨ ਆਏ ਕਿ ਸਾਨੂੰ ਪੁਲਿਸ ਥਾਣੇ 'ਚ ਲੈ ਕੇ ਸਾਡੇ ਨਾਲ ਧੱਕਾ ਕਰਨ ਤੇ ਲੱਗੀ ਹੈ। ਮੈਂ ਅਫਸਰ ਸਾਹਿਬਾਨ ਨੂੰ ਆ ਕਹਿਣਾ ਚਾਹੁੰਦਾ, ਤੁਸੀਂ ਪੰਜਾਬ ਦੇ ਅਫਸਰ ਹੋ, ਤੁਹਾਡੀ ਜ਼ਿੰਮੇਵਾਰੀ ਹੈ ਪੰਜਾਬ ਦੀ ਜਨਤਾ ਦੀ ਪ੍ਰੋਟੈਕਸ਼ਨ ਕਰਨੀ। ਜੇ ਤੁਸੀਂ ਆਪਣੀ ਜ਼ਿੰਮੇਵਾਰੀ ਨਹੀਂ ਸੰਭਾਲੋਗੇ ਤੇ ਇਹਨਾਂ ਜਿਹੜੇ ਲੁਟੇਰੇ ਆ, ਠੱਗ ਹੈ ਕੇਜਰੀਵਾਲ ਐਂਡ ਪਾਰਟੀ, ਇਹਨਾਂ ਦੇ ਹੁਕਮ ਤੇ ਕੰਮ ਕਰੋਗੇ, ਬਹੁਤ ਵੱਡਾ ਤੁਹਾਡੇ ਤੇ ਵੀ ਐਕਸ਼ਨ ਹੋ ਸਕਦਾ ਹੈ, ਕਿਉਂਕਿ ਸਮਾਂ ਬਦਲਦੇ ਟਾਈਮ ਨਹੀਂ ਲੱਗਦਾ, ਇਕੱਲਾ 1.5 ਸਾਲ ਰਹਿ ਗਿਆ। ਸੋ ਅੱਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ, ਸਾਰੇ ਜਿਹੜੀ ਜਥੇਬੰਦੀਆਂ ਸਾਡੇ ਇਕੱਠੀਆਂ ਹੋਈਆਂ, ਇੱਕ ਪਲਾਨ ਬਣਾਇਆ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਵੀ ਹਾਲਤ ਵਿੱਚ 1 ਇੰਚ ਜ਼ਮੀਨ ਆ ਦਿੱਲੀ ਵਾਲਿਆਂ ਨੂੰ ਨਹੀਂ ਲੈਣ ਦਊਗੀ ਪੰਜਾਬ 'ਚ। ਕੇਜਰੀਵਾਲ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅਫਸਰਾਂ ਤੋਂ ਜ਼ੋਰ ਲਵਾ ਲੇ, ਪਰ ਪੰਜਾਬ ਦੇ ਕਿਸਾਨ ਨਾਲ, ਪੰਜਾਬ ਦੇ ਗਰੀਬ ਨਾਲ, ਪੰਜਾਬ ਦੇ ਵਪਾਰੀ ਨਾਲ ਸ਼੍ਰੋਮਣੀ ਅਕਾਲੀ ਦਲ ਖੜਾ ਹੈ। ਜੋ ਕੁਝ ਵੀ ਕਰਨਾ ਪਏ ਸ਼੍ਰੋਮਣੀ ਅਕਾਲੀ ਦਲ ਕਰੂਗਾ। ਅਸੀਂ ਇਹਨਾਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਮੀਡੀਏਟਲੀ ਆ ਸਕੀਮ ਵਾਪਸ ਕਰ ਲਓ। ਜੇ ਇਹਨਾਂ ਨੇ ਨਾ ਕੀਤੀ ਆ ਸਾਰੀ ਲੈਂਡ ਗ੍ਰੈਬਿੰਗ ਸਕੀਮ, ਤੇ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕਰਤਾ ਅੱਜ ਕਿ 1 ਸਤੰਬਰ ਤੋਂ ਸ਼੍ਰੋਮਣੀ ਅਕਾਲੀ ਦਲ ਆਪ ਸਰਕਾਰ ਦੇ ਖਿਲਾਫ ਮੋਰਚਾ ਲਾਏਗਾ। ਪਹਿਲੀ ਤਰੀਕ ਤੋਂ, ਪਹਿਲੀ ਤਰੀਕ ਤੋਂ ਜਦੋਂ ਤੱਕ ਆ ਲੈਂਡ ਗ੍ਰੈਬਿੰਗ ਸਕੀਮ ਵਾਪਸ ਨਹੀਂ ਲੈਂਦੀ, ਉਦੋਂ ਤੱਕ ਅਕਾਲੀ ਦਲ ਦਾ ਮੋਰਚਾ ਮੋਹਾਲੀ ਤੋਂ ਸ਼੍ਰੀ ਅੰਬ ਸਾਹਿਬ ਤੋਂ ਸ਼ੁਰੂ ਹੋਇਆ ਕਰੂਗਾ। ਜਿਹੜਾ ਕੇਜਰੀਵਾਲ ਨੇ ਜਿਹੜਾ ਸੀਸ ਮਹਿਲ ਬਣਾਇਆ ਮੋਹਾਲੀ 'ਚ, ਤੁਸੀਂ ਹੈਰਾਨ ਰਹਿ ਜਾਓਗੇ। 30-40 ਕਰੋੜ ਰੁਪਏ ਲਾ ਕੇ ਪੰਜਾਬ ਸਰਕਾਰ ਦਾ ਇਹਨੇ ਆਪਣਾ ਮਹਿਲ ਖੜਾ ਕੀਤਾ ਹੈ, ਜਿੱਥੇ ਹੁਣ ਕੇਜਰੀਵਾਲ ਮੋਹਾਲੀ ਰਹਿੰਦਾ ਹੈ। ਡੇਲੀ ਸਾਡੇ ਜਥੇ ਅੰਬ ਸਾਹਿਬ ਗੁਰਦੁਆਰਾ ਅੰਬ ਸਾਹਿਬ ਤੋਂ ਸਵੇਰੇ 10 ਵਜੇ ਸ਼ੁਰੂ ਹੋ ਕੇ ਅਰਦਾਸ ਕਰਕੇ ਚੱਲਿਆ ਕਰਨਗੇ ਤੇ ਉਹਦਾ ਘਿਰਾਓ ਕਰਨਗੇ। ਭਾਵੇਂ ਸਾਨੂੰ ਅਰੈਸਟ ਕਰ ਲੈਣ, ਕੁਛ ਮਰਜ਼ੀ ਕਰ ਲੈਣ, ਆ ਮੋਰਚਾ ਲਗਾਤਾਰ ਰਹੂਗਾ ਜਦੋਂ ਤੱਕ ਆ ਵਾਪਸ ਲੈਂਦੇ। ਜੇ ਅਗਲੇ ਜਿੰਨਾ ਤੱਕ ਸਰਕਾਰ ਨਹੀਂ ਲੈਂਦੇ, ਜੇ ਜਦੋਂ ਆਪਣੀ ਸਰਕਾਰ ਆਊਗੀ, ਮੈਂ ਅੱਜ ਪਹਿਲੀ ਸਾਰਿਆਂ ਨੂੰ ਦੱਸਣਾ ਚਾਹਣਾ, ਪਹਿਲੀ ਕੈਬਨਿਟ ਮੀਟਿੰਗ ਵਿੱਚ ਆ ਸਾਰੀ ਆ ਜ਼ਮੀਨ, ਜਿਵੇਂ SYL ਦੀ ਜ਼ਮੀਨ ਅਸੀਂ ਕਿਸਾਨਾਂ ਨੂੰ ਵਾਪਸ ਕੀਤੀ ਸੀ, ਅਸੀਂ ਕਿਹਾ ਸੀ ਨਹਿਰ ਨਹੀਂ ਬਣਨ ਦੇਵਾਂਗੇ SYL ਨਹਿਰ, ਤੇ ਬਾਦਲ ਸਾਹਿਬ ਨੇ ਇਨਸ਼ੋਰ ਕੀਤਾ ਤੇ ਅਕਾਲੀ ਦਲ ਨੇ ਕਿ SYL ਜਿਹੜੀ ਨਹਿਰ ਅਸੀਂ ਬੰਨ ਨਹੀਂ ਦਿੱਤੀ। ਤੁਸੀਂ ਜਾਣਦੇ ਹੋ ਆ ਕਾਂਗਰਸ ਪਾਰਟੀ ਤੇ ਦੂਜੀਆਂ ਪਾਰਟੀਆਂ ਲੱਗੀਆਂ ਸੀ ਪੰਜਾਬ ਦਾ ਪਾਣੀ ਦੇਣ ਵਾਸਤੇ। ਆ ਜੇ ਪੰਜਾਬ ਦਾ ਪਾਣੀ ਬਚਾਇਆ ਤੇ ਅਕਾਲੀ ਦਲ ਨੇ ਉਦੋਂ ਵੱਡੇ ਬਾਦਲ ਸਾਹਿਬ ਤੇ ਮੋਰਚਾ ਲਾ ਕੇ ਬਚਾਇਆ। ਤੇ ਉਹਦੇ ਬਾਅਦ ਜਦੋਂ ਸਰਕਾਰ ਆਈ, ਅਸੀਂ ਉਹ ਕਾਨੂੰਨ ਵੀ ਰੱਦ ਕੀਤਾ ਜਿਹੜਾ ਬਣਾਇਆ ਸੀ ਐਕਟ, ਤੇ ਨਾਲੇ ਜ਼ਮੀਨ ਵੀ ਵਾਪਸ ਕਿਸਾਨਾਂ ਨੂੰ ਦੇਤੀ ਸੀ ਜਿਹੜੀ ਐਕਵਾਇਰ ਕੀਤੀ। ਉਵੇਂ ਅਸੀਂ ਐਲਾਨ ਕਰਨਾ ਚਾਹੁੰਦੇ ਹਾਂ ਕਿ ਆਪਣੀ ਸਰਕਾਰ ਆਉਣ ਤੇ ਪਹਿਲੀ ਕੈਬਨਿਟ ਮੀਟਿੰਗ 'ਚ ਜੇ ਧੱਕੇ ਨਾਲ ਵੀ ਕੀਤਾ, ਆ ਸਾਰੀ ਜ਼ਮੀਨ ਵਾਪਸ ਕਿਸਾਨਾਂ ਨੂੰ ਦਿੱਤੀ ਜਾਊਗੀ ਤੇ ਜਿਹੜੇ ਜਿਹੜੇ ਨੇ ਪੈਸਾ ਦਿੱਤਾ ਉਹਨਾਂ ਦੀ ਇਨਕੁਆਇਰੀ ਕਰਕੇ ਸਾਰਿਆਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਊਗਾ ਜਿਨ੍ਹਾਂ ਨੇ ਰਲ ਕੇ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ। ਤੋ ਇਸ ਕਰਕੇ 31 ਤਰੀਕ ਨੂੰ ਸਾਰੇ ਅਕਾਲੀ ਦਲ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਉੱਥੇ ਅਰਦਾਸ ਕਰੇਗੀ, ਪ੍ਰਮਾਤਮਾ ਤੋਂ ਆਸ਼ੀਰਵਾਦ ਲਏਗੀ ਕਿ ਅਸੀਂ ਮੋਰਚਾ ਲਾਉਣ ਲੱਗੇ ਹਾਂ ਗੁਰੂ ਦੇ ਆਸ਼ੀਰਵਾਦ ਨਾਲ। ਤੁਸੀਂ ਦੇਖਿਆ ਹਰ ਕੰਮ ਅਕਾਲੀ ਦਲ ਸ਼ੁਰੂ ਕਰਦਾ ਹੈ, ਜਿੰਨੇ ਵੀ ਮੋਰਚੇ ਲੱਗੇ ਹੈ ਅਸੀਂ ਅਰਦਾਸ ਕਰਕੇ ਹੀ ਲੱਗਦੇ ਆ। ਸੋ ਅਕਾਲੀ ਦਲ ਦੀ ਅੱਜ ਲੀਡਰਸ਼ਿਪ ਫੈਸਲਾ ਕੀਤਾ ਕਿ ਇਸ ਮਹੀਨੇ ਦੀ 31 ਤਰੀਕ ਨੂੰ ਸਵੇਰੇ 10 ਵਜੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਉੱਥੇ ਅਰਦਾਸ ਕਰਕੇ ਤੇ ਪਹਿਲੀ ਤਰੀਕ ਨੂੰ ਮੋਰਚਾ ਸਾਡਾ ਸ਼ੁਰੂ ਹੋਊਗਾ ਤੇ ਪਹਿਲੇ ਮੋਰਚੇ ਦੀ ਦਿਨ ਅਗਵਾਈ ਮੈਂ ਆਪ ਕਰੂੰਗਾ ਤੇ ਉਹਦੇ ਬਾਅਦ ਲਗਾਤਾਰ ਸਾਡੇ ਉੱਥੇ ਵੱਖ-ਵੱਖ ਲੀਡਰਸ਼ਿਪ ਦੀ ਡਿਊਟੀ ਲਾਈ ਗਈ ਹੈ। ਚੀਮਾ ਸਾਹਿਬ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਉੱਥੇ ਕੋਆਰਡੀਨੇਸ਼ਨ ਕਰਨਗੇ ਇਸ ਮੋਰਚੇ ਦੀ। ਤੇ ਮੈਂ ਪੰਜਾਬੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਵਪਾਰੀਆਂ ਨੂੰ, ਪੰਜਾਬ ਦੇ ਗਰੀਬ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ, ਤੁਹਾਡੇ ਨਾਲ ਅਕਾਲੀ ਦਲ ਹੈ। ਅਕਾਲੀ ਦਲ ਦੀ ਜ਼ਿੰਮੇਵਾਰੀ ਹੈ ਤੇ ਫਰਜ਼ ਵੀ ਹੈ, ਆਹ ਜਿਹੜਾ ਧੱਕਾ ਤੁਹਾਡੇ ਤੇ ਹੋਇਆ, ਅਸੀਂ ਤੁਹਾਡੀ ਢਾਲ ਬਣ ਕੇ ਖੜਾਂਗੇ ਤੇ ਤੁਹਾਨੂੰ ਗਰੰਟੀ ਦਿੰਦੇ ਹਾਂ, 1 ਇੰਚ ਜ਼ਮੀਨ ਅਸੀਂ ਤੁਹਾਡੀ ਜਾਣ ਨਹੀਂ ਦੇਵਾਂਗੇ। Thank you.